ਮੇਰਾ ਨਾਮ ਹੈ ਜੀ ਅਰਜੁਨ ਮਹਿਰਾ ਮੈਂ ਪੰਡੋਰੀ ਰੋਡ ਕੁੜੀਆਂ ਦੇ ਆਈਟੀਆਈ ਕਾਲਜ ਤੇ ਰਾਮਜੀ ਦਾਸ ਇਨਕਲੇਵ ਕਲੋਨੀ ਵਿੱਚ ਰਹਿੰਦਾ ਜੀ ਜਿਹੜਾ ਫਰੀ ਸ਼ਿੰਗਾਰ ਕਰ ਰਹੇ ਹੋ ਠਾਕੁਰ ਜੀ ਦਾ ਕਿੰਨੇ ਸਮੇ ਤੋਂ ਕਰ ਰਹੇ ਹੋ ਜੀ ਮੈਨੂੰ ਜੀ 2-3 ਮਹੀਨੇ ਹੋ ਗਏ ਆ ਠਾਕੁਰ ਜੀ ਦਾ ਸ਼ਿੰਗਾਰ ਕਰਦੇ ਕਿਵੇਂ ਮਨ ਵਿੱਚ ਆਇਆ ਸ਼ਿੰਗਾਰਤਨ ਦਾ ਮਨ ਵਿੱਚ ਦੇਖੋ ਜੀ ਮੈਂ ਸ਼੍ਰੀ ਕ੍ਰਿਸ਼ਨ ਮੰਦਿਰ ਮੰਡੀ ਗੁਰਦਾਸਪੁਰ ਚ ਠਾਕੁਰ ਜੀ ਦਾ ਸ਼ਿੰਗਾਰ ਕੀਤਾ ਸੀਗਾ ਤੇ ਬਸ ਉਤੋਂ ਹੀ ਇੱਕ ਭਾਵਨਾ ਜੀ ਜਾਗੀ ਮੇਰੇ ਮਨ ਚ ਤੇ ਠਾਕੁਰ ਜੀ ਨੇ ਕਿਰਪਾ ਕਰਤੀ ਮੇਰੇ ਤੇ ਤੇ ਮੈਨੂੰ ਇੱਕ ਮੌਕਾ ਮਿਲ ਗਿਆ ਠਾਕੁਰ ਜੀ ਦੀ ਸੇਵਾ ਕਰਨ ਦਾ ਕਿੰਨੇ ਦਿਨ ਹੋ ਗਿਆ ਸ਼ਿੰਗਾਰ ਕਰਦੇ ਮੈਨੂੰ 3 ਕ ਮਹੀਨੇ ਹੋ ਗਏ ਆ ਜੀ ਕਦੋਂ ਤੱਕ ਕਰੋਗੇ ਇਹ ਮੈਂ ਜਨਮ ਅਸ਼ਮੀ ਤੱਕ ਫਰੀ ਸ਼ਿੰਗਾਰ ਕਰਾਂਗਾ ਜੀ ਕੋਈ ਭਾਈ ਮੇਰੇ ਕੋਈ ਇੱਕ ਠਾਕੁਰ ਜੀ ਲੈ ਕੇ ਆਏ ਭਾਈ 10 ਠਾਕੁਰ ਜੀ ਲੈ ਕੇ ਆਉਣ ਹੁਣ ਤੱਕ ਕਿੰਨੇ ਕ ਠਾਕੁਰ ਜੀ ਦਾ ਫਰੀ ਮੈਂ ਜੀ ਹੁਣ ਤੱਕ 70 80 ਠਾਕੁਰ ਜੀ ਦਾ ਸ਼ਿੰਗਾਰ ਕਰ ਚੁੱਕਾ ਹਾਂ ਕੰਮ ਕੀ ਕਰਦੇ ਹੋ ਮੈਂ ਕੰਮ ਮੇਰਾ ਨਾਂੰਦਾ ਜੀ ਉਸ ਦਿਨ ਨਾਲ ਫਿਰ ਐਵੀ ਕਰਦੇ ਕਿਵੇਂ ਐਡਜਸਟਮੈਂਟ ਹੁੰਦਾ ਸਮਾਂ ਜਾਂ ਕਿਵੇਂ ਐਡਜਸਟ ਦੇਖੋ ਜੀ ਮੈਂ ਕੰਮ ਜਿਹੜਾ ਵਾ ਸ਼ਨੀ ਐਤਵਾਰ ਨੂੰ ਕਰਦਾ ਵਾਂ ਬਾਕੀ ਇਸ ਕੰਮ ਦੇ ਨਾਲ ਮੇਰੀ ਵਾਈਫ ਵੀ ਮੇਰਾ ਸਾਥ ਦਿੰਦੀ ਆ ਤੇ ਦੇਖੋ ਮਿਲ ਕੇ ਹੀ ਇਹੋ ਜਿਹੇ ਸਾਥ ਨਾਲ ਹੀ ਕੰਮ ਹੁੰਦਾ ਜੀ ਆਪਾਂ ਦੇਖਿਆ ਕਿ ਜਦੋਂ ਛੋਟੇ ਛੋਟੇ ਬੱਚੇ ਆਉਂਦੇ ਆ ਤੇ ਸਮੇਂ ਨੇ ਵੀ ਜਦੋਂ ਲੜਕੀਆਂ ਆਉਂਦੀਆਂ ਉਹ ਲੱਗਦਾ ਜਦੋਂ ਕੰਜਕਾਆਂ ਆ ਗਈਆਂ ਅੱਜ ਕੱਲ ਸੋਨ ਦਾ ਮਹੀਨਾ ਚੱਲ ਰਿਹਾ ਪਿਆ ਵੀ ਮਾਤਰਾ ਨਹੀਂ ਆ ਗਈ ਇੱਕ ਹਿਸਾਬ ਦੀ ਤੇ ਉਹ ਆਂਦੇ ਜਦੋਂ ਬੜੀ ਖੁਸ਼ੀ ਹੁੰਦੀ ਆ ਠਾਕੁਰ ਜੀ ਲੈ ਕੇ ਆਂਦੇ ਆ ਫਿਰ ਸਾਨੂੰ ਵੀ ਮਨ ਚੰਦਾ ਵੀ ਯਾਰ ਕਈ ਤੇ ਦੇਖੋ ਆਪਣਾ ਜੀਵਨ ਜਿਹੜਾ ਵਾ ਪਰਮਾਤਮਾ ਦਾ ਨਾਮ ਕਦੀ ਧਿਆਈ ਨਹੀਂ ਹੁੰਦਾ ਕਈ ਬੰਦਿਆਂ ਨੇ ਹਣਾ ਤੇ ਛੋਟੇ ਛੋਟੇ ਬੱਚੇ ਆ ਦੇਖੋ ਪਰਮਾਤਮਾ ਨੂੰ ਆਪਣੇ ਠਾਕੁਰ ਜੀ ਨੂੰ ਨਾਲ ਲੈ ਕੇ ਹੁੰਦੇ ਵੇਖੋ ਕਿੰਨਾ ਸ਼ੌਂਕ ਉਹਨਾਂ ਨੂੰ ਵੀ ਆਪਾਂ ਠਾਕੁਰ ਜੀ ਦਾ ਸ਼ਿੰਗਾਰ ਕਰਵਾਈਏ ਤੇ ਬੜੀ ਬੜੀ ਫੋਟੋਆਂ ਲੈ ਕੇ ਹੁੰਦੇ ਆ ਵੀ ਇਸ ਤਰ੍ਹਾਂ ਦਾ ਕਰ ਦਿਓ ਸਾਡੇ ਠਾਕੁਰ ਜੀ ਦਾ ਇਸ ਤਰ੍ਹਾਂ ਦਾ ਕਰ ਦਿਓ ਤੇ ਕਾਫੀ ਖੁਸ਼ੀ ਜੀ ਮਿਲਦੀ ਆ ਕੀ ਮੈਸੇਜ ਦੇਣਾ ਚਾਹੋਗੇ ਆਮ ਲੋਕਾਂ ਨੂੰ ਮੈਸੇਜ ਇਹੋ ਹੀ ਹੈ ਜੀ ਕਿ ਨਸ਼ੇ ਤੋਂ ਬਚੋ ਜਿੱਦਾਂ ਤੁਸੀਂ ਦੇਖਦੇ ਪਏ ਹੋ ਤੇ ਕਾਫੀ ਨੌਜਵਾਨਾਂ ਲੜਕੀਆਂ ਵੀ ਹੁਣ ਇਸ ਕੰਮ 'ਚ ਵੜ ਗਈਆਂ ਨਸ਼ੇ ਕਰਦੀਆਂ ਪਈਆਂ ਤੇ ਉਹਨਾਂ ਦੇ ਮਾਪਿਓਂ ਨੂੰ ਵੀ ਉਹਨਾਂ ਨੂੰ ਵੀ ਬੱਚਿਆਂ ਨੂੰ ਵੀ ਕਿ ਚਲੋ ਜਿਹੜੇ ਬੱਚੇ ਗਲਤ ਰਸਤੇ ਪੈ ਗਏ ਨੇ ਉਹਨਾਂ ਨੂੰ ਹੁਣ ਆਪਾਂ ਮੋੜ ਨਹੀਂ ਸਕਦੇ ਪਰ ਜਿਹੜੀ ਅਗਲੀ ਪੀੜ੍ਹੀ ਆ ਬੱਚੇ ਛੋਟੇ ਆ ਉਹਨਾਂ ਨੂੰ ਚੰਗੇ ਰਸਤੇ ਪਾਓ ਤੇ ਆਪਣੇ ਆਪਣੇ ਮੰਦਰ ਲੈ ਕੇ ਜਾਇਆ ਕਰੋ ਰੋਜ਼ ਉਹਨਾਂ ਨੂੰ ਗੁਰਦੁਆਰੇ ਖੜੋ ਜਿੱਥੇ ਵੀ ਜਿੱਥੇ ਵੀ ਆਪਣੀ ਈਸਟ ਨੂੰ ਮੰਨਦੇ ਨੇ ਤੇ ਉਹਨਾਂ ਨੂੰ ਮਤਲਬ ਪੜ੍ਹਾਈ ਦੇ ਨਾਲ ਨਾਲ ਹੋਰ ਵੀ ਚੀਜ਼ਾਂ ਸਿਖਾਓ ਜਿਦਾਂ ਪੇਂਟਿੰਗ ਹੋ ਗਈ ਢੋਲਕ ਹੋ ਗਈ ਤਪਲਾ ਹੋ ਗਿਆ ਹਾਰਮੋਨੀਅਮ ਹੋ ਗਿਆ ਤਾਂ ਕਿ ਪਰਮਾਤਮਾ ਨਾਲ ਸਿੱਧੀ ਤਾਰ ਜੁੜ ਸਕੇ ਤੇ ਚੰਗੇ ਰਸਤੇ ਪੈਣ ਜੇ ਤੁਹਾਡਾ ਨਾਲ ਕੋਈ ਸੰਪਰਕ ਕੋਈ ਜੀ ਮੇਰਾ ਤੁਹਾਨੂੰ ਦੱਸਿਆ ਵੀ ਮੇਰਾ ਮੋਬਾਈਲ ਨੰਬਰ ਹੈਗਾ 9855427254 ਇਸ ਨੰਬਰ ਤੇ ਮੇਰੇ ਨਾਲ ਸੰਪਰਕ ਕਰੇ ਸ਼ਨੀ ਐਤਵਾਰ ਨੂੰ ਮਨੂੰ ਸ਼ਨੀਵਾਰ ਨੂੰ ਠਾਕੁਰ ਜੀ ਦੇ ਦੇਣ ਤੇ ਐਤਵਾਰ ਨੂੰ ਮੈਂ ਸ਼ਿੰਗਾਰ ਕਰਕੇ ਉਹਨਾਂ ਨੂੰ ਦੇ ਦਾਂਗਾ। ਜਿਹੜਾ ਕਿਆ ਨਾਮ ਹੈ ਆਪਕਾ? ਮੇਰਾ ਨਾਮ ਸ਼ਿਖਾ ਹੈ। ਆਜ ਆਇਓ ਹਿੰ ਕੇ ਪਾਸ ਕੀ ਕਰਨੇ ਆਏ ਹੋ? ਮੈਂ ਇਨ ਆਪਣੇ ਲੱਡੂ Gopal ਨੂੰ ਲੈਣ ਚਲੀ ਆਈ ਹੂੰ। ਇਨੋ ਨੇ ਬਹੁਤ ਅਚ ਸ਼ਿੰਗਾਰ ਕੀਤਾ ਮੇਰੇ ਲੱਡੂ Gopal ਦਾ। ਕਦ ਦੇਖੀਏ ਸੀ? ਇਹ ਹਮ ਸੰਡੇ ਕੋ ਦੇਖੇ ਗਏ ਥੇ। ਫ੍ਰੀ ਕੀਆ ਜਾਂ ਕੋਈ ਪੈਸਾ ਨਹੀਂ ਹੋਣਾ। ਫ੍ਰੀ ਕੀਆ। ਪੈਸਾ ਲੱਗ ਰਹਾ ਹੈ ਅਭੀ? ਬਹੁਤ ਅੱਛਾ। ਅੱਛਾ ਹੋਆ ਸ਼ਿੰਗਾਰ। ਹਾਂ। ਜੇ ਬਾਕੀ ਸ਼ਿੰਗਾਰ ਕਰਵਾਣੇ ਹੈ ਤੋ ਕਿਆ ਬਾਤ ਕੀ ਦੀ ਤੁਸੀਂ ਕਿ ਕਿ ਐਸਾ ਕਰਨਾ ਹੈ। हमने कहा था कि इनका पूरा नेकलेस बना देना बाजू बना देना पूरा तैयार कर देना अभी अच्छा लग रहा है बहुत पहले भी कभी आए थे या पहली बार आए हो पहले एक बार आए थे तब भी इन्होंने बहुत अच्छा किया था फ्री में करते हैं हमेशा से हां कहां के रहने वाले हो हम ये रामजीदास कॉलोनी और गर्ल्स आईटीआई के पास